ਹਾਂਜੀ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਸੁੱਖ ਰਤੀਏ ਦੀ, ਜੋ ਕਿ ਬਈ ਇੱਕ ਮਾਡਲ ਆ, ਜਿਹੜਾ ਕਿ ਹਰਿਆਣੇ ਦੇ ਪਿੰਡ ਵਾਲਾ ਰਹਿਣ ਵਾਲਾ ਰਤੀਏ ਦੇ, ਤੇ ਜਿਹਦਾ ਨਾਮ ਪੂਰਾ ਨਾਮ ਸੁਖਪ੍ਰੀਤ ਸਿੰਘ। ਤੇ ਜੀ ਸੁਣੋ ਵੀਡੀਓ, ਫਿਰ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ, ਸੁਣੋ।
ਖੈਰ, ਸੁੱਖ ਰਤੀਏ ਦਾ ਪੂਰਾ ਨਾਂ ਹੈਗਾ ਜੀ ਸੁਖਪ੍ਰੀਤ ਸਿੰਘ ਤੇ ਹਰਿਆਣੇ ਦੇ ਰਤੀਆ ਕਸਬੇ ਦਾ ਰਹਿਣ ਵਾਲਾ। ਤਿੰਨ ਸਾਲ ਪਹਿਲਾਂ ਇਹ ਮੁੰਬਈ ਦੇ ਵਿੱਚ ਗਿਆ, ਮੈਨੂੰ ਨਹੀਂ ਸੀ ਪਤਾ। ਹਾਂ, ਇੱਕ ਦੋ ਵੀਡੀਓ ਜਾਂ ਰੀਲਾਂ ਮਾੜੀਆਂ ਮੋਟੀਆਂ ਸਾਹਮਣੇ ਆਈਆਂ, ਪਰ ਮੈਂ ਕਦੇ ਗੌਰ ਨਹੀਂ ਕੀਤੀ। ਪਰ ਜਦੋਂ ਹੁਣ ਇਹਨੇ ਪੰਜ ਲੱਖ ਰੁਪਏ ਦੇ ਲਈ ਇੱਕ ਔਰਤ ਦਾ ਕਤਲ ਕੀਤਾ, ਅਵਲੀਨਾ ਕਿਸ਼ੋਰ ਸਿੰਘ ਦਾ, ਤੇ ਫਿਰ ਇਹ ਖਬਰ ਬਹੁਤ ਵੱਡੀ ਬਣ ਗਈ ਆ, ਕਿਉਂਕਿ ਮਹਾਰਾਸ਼ਟਰ ਦੀ ਪੁਲਿਸ ਤੇ ਯੂਪੀ ਦੀ ਪੁਲਿਸ ਨੇ ਸਾਂਝਾ ਐਕਸ਼ਨ ਕਰਕੇ ਇਹਨੂੰ ਤੇ ਇਹਦੇ ਮਾਮੇ ਦੇ ਪੁੱਤ ਨੂੰ ਗ੍ਰਿਫਤਾਰ ਕੀਤਾ, ਜਿਵੇਂ ਕਿ ਖਬਰਾਂ ਆਈਆਂ। ਇਹਨੇ ਕਿਉਂ ਕਤਲ ਕੀਤਾ, ਹੁਣ ਸਵਾਲ ਇਹ ਆ। ਮਾਡਲਿੰਗ ਦਾ ਚਸਕਾ, ਐਕਟਰ ਬਣਨ ਦੀ ਇੱਛਾ, ਮੁੰਬਈ ਦੇ ਵਿੱਚ ਗਿਆ, ਉੱਥੇ ਪੈਰ ਲੱਗੇ ਨਹੀਂ, ਪੈਸਿਆਂ ਦੀ ਜ਼ਰੂਰਤ ਆ, ਤੇ ਫਿਰ ਇਹ ਕਈਆਂ ਦੇ ਸੰਪਰਕ ਦੇ ਵਿੱਚ ਆਇਆ ਤੇ ਇੱਕ ਬੰਦਾ ਜਿਹਦੀ ਕਿ ਆਪਣੀ ਘਰਵਾਲੀ ਦੇ ਨਾਲ ਦਾਲ ਨਹੀਂ ਗਲਦੀ, ਕਿਸੇ ਕਾਰਨ ਕਰਕੇ ਚਲੋ ਹੋਊਗੀ ਗੱਲ, ਉਹ ਘਰ ਵਾਲੇ ਨੇ ਦਿੱਤੀ ਜੀ ਸੁਪਾਰੀ ਵੀ ਭਾਈ ਮੇਰੀ ਘਰਵਾਲੀ ਮਾਰ ਦਿਓ। ਇਹਨੇ ਪੰਜ ਲੱਖ ਰੁਪਈਆ ਲੈ ਕੇ ਲੱਗੇ ਹੋਏ ਦੋਸ਼ਾਂ ਦੇ ਮੁਤਾਬਕ ਤੇ ਫਿਰ ਉਸ ਔਰਤ ਦੇ ਗਲ ਦੇ ਉੱਤੇ ਚਾਕੂ ਫੇਰ ਕੇ ਤੇ ਉਹਦਾ ਕਤਲ ਕਰ ਦਿੱਤਾ। ਅਠਾਰਾਂ ਮਈ ਦੀ ਰਾਤ ਦੀ ਗੱਲ ਆ, ਮੁੰਬਈ ਦੀ ਇਹ ਗੱਲ ਆ, ਤੇ ਇਹਨੂੰ ਨੋਇਡਾ ਦੇ ਵਿੱਚੋਂ ਪੁਲਿਸ ਨੇ ਮਾਮੇ ਦੇ ਪੁੱਤ ਦੇ ਸਮੇਤ ਗ੍ਰਿਫਤਾਰ ਕੀਤਾ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਕਿ ਸੁੱਖ ਰਤੀਏ ਨੂੰ ਇਹ ਕਰਨ ਦੀ ਲੋੜ ਕਿਉਂ ਪਈ ਸੀ? ਕੀ ਉਹ ਸੱਚੀ ਮੁੱਚੀ ਕੋਈ ਕਲਾਕਾਰ ਸੀ? ਕੀ ਉਹ ਸੱਚੀ ਮੁੱਚੀ ਕੋਈ ਮਾਡਲ ਹੈ? ਕੀ ਉਹ ਬਹੁਤ ਵਧੀਆ ਲਿਖਾਰੀ ਹੈ? ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਤੁਸੀਂ ਕਾਟਾ ਫੇਰ ਲਿਓ, ਤੁਸੀਂ ਉਹਦੀਆਂ ਕਿੰਨੀਆਂ ਕੁ ਫਿਲਮਾਂ ਦੇਖੀਆਂ ਜਾਣਦੇ ਹੋ। ਪਰ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਇੰਨਾ ਤੇਜ਼ ਆ ਵੀ ਇੱਥੇ ਕੋਈ ਇੱਥੇ ਦੋ ਕੁੱਤੇ ਲੜੀ ਜਾਂਦੇ ਹੋਣ ਤੇ ਤਿੰਨ ਮਿਲੀਅਨ ਉਹਨਾਂ ਨੂੰ ਵਿਊ ਹੋ ਜਾਂਦਾ, ਇੱਥੇ ਬਾਂਦਰੀ ਤੇ ਕੁੱਤੇ ਦੀ ਲੜਾਈ ਹੁੰਦੀ ਹੋਵੇ ਪੰਜ ਮਿਲੀਅਨ ਲੋਕ ਉਹਨਾਂ ਨੂੰ ਵੇਖ ਲੈਂਦੇ ਆ, ਇੱਥੇ ਮੁੰਡਾ ਕੁੜੀ ਆਪਸ ਦੇ ਵਿੱਚ ਕੋਈ ਲੁੱਚੀਆਂ ਗੱਲਾਂ ਕਰਦੇ ਹੋਣ ਦੋ ਤਿੰਨ ਮਿਲੀਅਨ ਉਹਨਾਂ ਨੂੰ ਵੀ ਦੇਖ ਲੈਂਦੇ ਆ, ਇੱਥੇ ਕੁੜੀ ਕੋਈ ਮੁੰਡੇ ਤੇ ਦੋਸ਼ ਲਾਈ ਜਾਂਦੀ ਹੋਵੇ, ਮੁੰਡਾ ਕੁੜੀ ਨੂੰ ਗਾਲਾਂ ਕੱਢੀ ਜਾਂਦਾ ਹੋਵੇ, ਧੀ ਭੈਣ ਕਰ ਰਿਹਾ ਹੋਵੇ, ਲੋਕ ਮਿਲੀਅਨਾਂ ਦੇ ਹਿਸਾਬ ਨਾਲ ਉਹਨੂੰ ਦੇਖ ਲੈਂਦੇ ਆ। ਤੇ ਇਹਦਾ ਵੀ ਲਗਭਗ ਸੁੱਖ ਰਤੀਏ ਦਾ ਸਵਾ ਪੰਜ ਲੱਖ ਇੰਸਟਾਗ੍ਰਾਮ ਦੇ ਉੱਤੇ ਫੋਲੋਅਰ ਸੀ ਜਾਂ ਹੈ। ਹੁਣ ਉਸ ਤੋਂ ਅਗਲੀ ਗੱਲ ਇਹ ਆ, ਉਹਨੇ ਆਪਦਾ ਪੂਰਾ ਪਿੰਡਾ, ਆਪਦਾ ਮੂੰਹ ਸਿਰ ਟੈਟੂਆਂ ਨਾਲ ਭਰਵਾਇਆ, ਜਿਵੇਂ ਕਿ ਆਪਾਂ ਕਈਆਂ ਨੂੰ ਦੇਖਦੇ ਹੁੰਨੇ ਆ, ਜਿਵੇਂ ਕਿ ਬੰਬੇ ਦੇ ਵਿੱਚ ਹੁੰਦੇ ਆ। ਚਲੋ ਆਪਾਂ ਇਹਨੂੰ ਵੀ ਨਿੱਜੀ ਗੱਲ ਮੰਨ ਲੈਂਦੇ ਆ ਵੀ ਕਿਸੇ ਦਾ ਕੋਈ ਮਰਜ਼ੀ, ਉਹਦਾ ਨੱਕ ਉਹਦਾ, ਅੱਖ ਉਹਦਾ, ਮੂੰਹ ਉਹਦਾ, ਢਿੱਡ ਉਹਦਾ, ਬਾਹਾਂ ਉਹਦੀਆਂ, ਗੁੱਟ ਉਹਦੇ, ਸਾਨੂੰ ਕਿ ਜਿੱਥੇ ਮਰਜ਼ੀ ਟੈਟੂ ਫਰਵਾਵੇ, ਸਾਨੂੰ ਕਿ ਜਿੱਥੇ ਮਰਜ਼ੀ ਡਿਜ਼ਾਈਨ ਪਵਾਵੇ, ਆਪਦੀਆਂ ਕਲਾਕਾਰੀਆਂ ਕਰਾਵੇ। ਪਰ ਪੰਜਾਬ ਦੇ ਲੋਕਾਂ ਨੇ ਉਹਨੂੰ ਕਿਸ ਤਰੀਕੇ ਨਾਲ ਮਸ਼ਹੂਰ ਕੀਤਾ, ਸਵਾਲ ਇਹ ਆ। ਸਵਾ ਪੰਜ ਲੱਖ ਫੋਲੋਅਰ, ਤੁਸੀਂ ਚੰਗੀਆਂ ਖਬਰਾਂ ਪੇਸ਼ ਕਰਨੀਆਂ ਸ਼ੁਰੂ ਕਰ ਦੇ, ਗਾਉਣ ਵਾਲਾ ਚੰਗੇ ਗੀਤਾਂ ਦੀ ਪੇਸ਼ਕਾਰੀ ਕਰਨੀ ਸ਼ੁਰੂ ਕਰ ਦੇਵੇ, ਕੋਈ ਬੰਦਾ ਚੰਗਾ ਕੋਈ ਬੂਟੇ ਲਾਉਣੇ ਸ਼ੁਰੂ ਕਰ ਦੇਵੇ, ਕੋਈ ਧੀਆਂ ਦੇ ਵਿਆਹ ਕਰਨੇ ਸ਼ੁਰੂ ਕਰ ਦੇਵੇ, ਤੁਸੀਂ ਸਵਾ ਪੰਜ ਲੱਖ ਉਹਦਾ ਫੋਲੋਅਰ ਨਹੀਂ ਕਰਦੇ। ਨਾ ਵੀ ਕਰੋਗੇ ਚਲੋ ਫੋਲੋਅਰ ਦੇ ਵਿੱਚੋਂ ਰੋਟੀ ਨਹੀਂ ਮਿਲਦੀ ਹੁੰਦੀ, ਪਰ ਗੱਲ ਇਹ ਜੀ ਕਿ ਇੱਥੋਂ ਪਤਾ ਤਾਂ ਲੱਗਦਾ ਨਾ ਸਾਡਾ ਜ਼ਿਹਨੀ ਤੌਰ ਦੇ ਉੱਤੇ ਸਮਾਜ ਕਿਹੜੇ ਪਾਸੇ ਨੂੰ ਚਲਾ ਗਿਆ।
ਅਸੀਂ ਮਾਨਸਿਕ ਤੌਰ ਦੇ ਉੱਤੇ ਕਿੰਨੇ ਕਮਜ਼ੋਰ ਤੇ ਕਿੰਨੇ ਬਿਮਾਰ ਤੇ ਕਿੰਨੇ ਨਿਖਿੱਧ ਹੋ ਚੁੱਕੇ ਹਾਂ ਵੀ ਇਹਨਾਂ ਲੋਕਾਂ ਨੂੰ ਵੀ ਦੇਖਦੇ ਹਾਂ। ਹੁਣ ਜਦੋਂ ਸਾਰੀ ਕਹਾਣੀ ਸਾਹਮਣੇ ਆ ਗਈ ਹੈ ਤਾਂ ਮੇਰੀ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਨੂੰ ਮੈਂ ਬੇਨਤੀ ਆ, ਤੁਸੀਂ ਇੰਨੇ ਵਿਹਲੇ ਹੋ ਕਿ ਭਾਈ ਇਹਨਾਂ ਨੂੰ ਦੇਖਦੇ ਹੋ, ਤੇ ਮੇਰੀ ਤੁਹਾਨੂੰ ਇੱਕ ਬੇਨਤੀ ਇਹ ਆ, ਜਿਹੜੇ ਲੋਕ ਵੱਖ-ਵੱਖ ਸਮਾਗਮਾਂ ਦੇ ਉੱਤੇ ਇਹਨਾਂ ਵਰਗਿਆਂ ਤੋਂ ਫੀਤਾ ਕਟਵਾਉਂਦੇ ਆ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਸੁੱਖ ਰਤੀਏ ਦੇ ਕੋਲੋਂ ਕਈਆਂ ਨੇ ਫੀਤੇ ਵੀ ਕਟਵਾਏ ਸਮਾਗਮਾਂ ਦੇ। ਮਤਲਬ ਇਹ ਆ ਵੀ ਤੁਹਾਨੂੰ ਸਿਰਫ ਇੰਸਟਾਗ੍ਰਾਮ ਦੇ ਉੱਤੇ ਭਾਵੇਂ ਕੋਈ ਨੰਗਾ ਹੋ ਕੇ ਕਿਉਂ ਨਾ ਮਸ਼ਹੂਰ ਹੋਇਆ ਹੋਵੇ, ਤੇ ਭਾਵੇਂ ਕੋਈ ਲੀੜਾ ਸਮੇਤ ਹੋਇਆ ਹੋਵੇ, ਤੇ ਭਾਵੇਂ ਭੈਣਾਂ ਦੀਆਂ ਗਾਲਾਂ ਕੱਢ ਕੇ ਹੋਇਆ ਹੋਵੇ, ਤੇ ਭਾਵੇਂ ਔਰਤਾਂ ਦੇ ਨਾਲ ਹੋਇਆ ਹੋਵੇ, ਤੁਹਾਨੂੰ ਤਾਂ ਸਿਰਫ ਚਰਚਿਤ ਚਿਹਰਾ ਚਾਹੀਦਾ, ਹੋਰ ਤਾਂ ਕੋਈ ਚਾਹੀਦਾ ਨਹੀਂ। ਇੱਥੇ ਪੰਜਾਬ ਦੇ ਵਿੱਚ ਦੇਖਣ ਨੂੰ ਮੁੰਡੇ ਲੱਗਦੇ ਤੇ ਗਲਾਂ ਦੇ ਵਿੱਚ ਗੁਲਾਬੀ ਪਰਸ ਪਾਈ ਫਿਰਦੇ ਲੋਕਾਂ ਦੇ ਕੋਲੋਂ ਵੀ ਕਈ ਲੋਕ ਫੀਤੇ ਕਟਵਾਉਂਦੇ ਆ ਸਕੂਲਾਂ ਕਾਲਜਾਂ ਦੇ ਸਮਾਗਮਾਂ ਦੇ। ਉਦੋਂ ਮੈਂ ਕਹਿਣਾ ਜੀ ਇਹਦਾ ਸਕੂਲਾਂ ਕਾਲਜਾਂ ਵਾਲਿਆਂ ਦੀ ਮੱਤ ਮਾਰੀ ਗਈ ਆ, ਉਹਦੀ ਗਲਤੀ ਨਹੀਂ, ਇਹ ਸਾਡੀ ਗਲਤੀ ਆ। ਆ ਸੁੱਖ ਰਤੀਏ ਵਾਲੀ ਖਬਰ ਤੋਂ ਬਾਅਦ ਤਾਂ ਮੈਂ ਸੱਚੀ ਮੁੱਚੀ ਹੈਰਾਨ ਹੋ ਗਿਆ। ਇਹਦੇ ਚੋਂ ਦੋ ਗੱਲਾਂ ਸਾਹਮਣੇ ਆਉਂਦੀਆਂ। ਇੱਕ ਤਾਂ ਇਹ ਆ ਕਿ ਅਸੀਂ ਕਲਾਕਾਰ ਬਣਨ ਦੀ ਦੌੜ ਦੇ ਵਿੱਚ ਬੰਬੇ ਜਾਂਦੇ ਜਾਂ ਹੋਰ ਵੱਖ-ਵੱਖ ਥਾਵਾਂ ਤੇ ਜਾਂਦੇ ਆ, ਕੋਈ ਮਾੜੀ ਗੱਲ ਨਹੀਂ ਸਟਰਗਲ ਕਰਨਾ, ਸੰਘਰਸ਼ ਕਰਨਾ ਬਹੁਤ ਚੰਗੀ ਗੱਲ ਆ। ਕਈਆਂ ਦਾ ਸੰਘਰਸ਼ ਪ੍ਰਵਾਨ ਵੀ ਚੜ੍ਹ ਜਾਂਦਾ, ਕਈਆਂ ਦਾ ਨਹੀਂ ਵੀ ਚੜ੍ਹਦਾ। ਇਹ ਜ਼ਰੂਰੀ ਨਹੀਂ ਕਿ ਭਾਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਕਲਾਕਾਰ ਬਣਨ ਦੀ ਇੱਛਾ ਦੇ ਤਹਿਤ ਮੁੰਬਈ ਦੇ ਰੇਲਵੇ ਸਟੇਸ਼ਨ ਦੇ ਉੱਤੇ ਲੋਕ ਉਤਰਦੇ ਆ, ਪਰ ਉਹ ਹਜ਼ਾਰਾਂ ਦੇ ਵਿੱਚੋਂ ਹਰ ਰੋਜ਼ ਇੱਕ ਜਾਂ ਦੋ ਹੀ ਕਾਮਯਾਬੀ ਵਾਲੀ ਗੱਲ ਭਵਿੱਖ ਦੇ ਵਿੱਚ ਹਾਸਲ ਕਰਦੇ ਆ। ਪਰ ਜਿਹੜੇ ਬਾਕੀ ਆ ਉਹਨਾਂ ਦੇ ਵਿੱਚੋਂ ਕਈਆਂ ਦੀ ਘਰ ਵਾਪਸੀ ਨਹੀਂ ਹੁੰਦੀ, ਜਿਵੇਂ ਕਿ ਸੁੱਖ ਰਤੀਏ ਦੀ ਨਹੀਂ ਹੋਈ। ਪੈਸੇ ਤਾਂ ਚਾਹੀਦੇ ਹੀ ਆ, ਇੰਸਟਾਗ੍ਰਾਮ ਦੇ ਉੱਤੇ ਆਪਾਂ ਰੀਲਾਂ ਵੀ ਪਾਉਣੀਆਂ, ਉੱਥੇ ਸੂਟ ਬਦਲ ਬਦਲ ਪਾਉਣੇ ਆ, ਆਪਾਂ ਗੰਨਾਂ ਵਾਲੇ ਗੀਤਾਂ ਦੇ ਉੱਤੇ ਨੱਚਣਾ ਵੀ ਆ, ਆਪਾਂ ਬਦਮਾਸ਼ੀ ਵੀ ਕਰਨੀ ਆ, ਆਪਾਂ ਦੇ ਟੈਟੂਆਂ ਦੇ ਵੀ ਤਾਂ ਪੈਸੇ ਲੱਗਦੇ ਆ ਨਾ, ਕਾਰਾਂ ਕੂਰਾਂ ਥਾਰਾਂ ਥੂਰਾਂ ਵਿਖਾਉਣ ਦੇ ਪੈਸੇ ਵੀ ਲੱਗਦੇ ਆ। ਉੱਦਾਂ ਕਲਾਕਾਰੀ ਦੇ ਵਿੱਚ ਪ੍ਰਵਾਨ ਨਹੀਂ ਹੋਏ, ਪੈਸਿਆਂ ਦੀ ਲੋੜ ਆ, ਇਸ ਕਰਕੇ ਗਲਤ ਰਾਹ ਦੇ ਉੱਤੇ ਕਿਵੇਂ ਤੁਰਿਆ। ਮੈਂ ਹੈਰਾਨ ਰਹਿ ਗਿਆ ਵੀ ਜਿਹੜਾ ਇਸ ਔਰਤ ਦਾ ਘਰ ਵਾਲਾ, ਜਿਹੜੀ ਅਵਲੀਨਾ ਕਿਸ਼ੋਰ ਸਿੰਘ ਆ, ਇਹਦੇ ਘਰ ਵਾਲੇ ਦਾ ਨਾਂ ਹੈਗਾ ਜੀ ਕਿਸ਼ੋਰ ਸਿੰਘ, ਇਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ। ਉਹਨੇ ਪਤਾ ਲੱਗਾ ਜੀ ਕਿ ਇੱਕ ਸੈਲੂਨ ਦੀ ਮਾਲਕਣ ਦੇ ਨਾਲ ਸੰਪਰਕ ਕੀਤਾ, ਜਿਹਨੂੰ ਕਿ ਇਹ ਸੁੱਖ ਰਤੀਆ ਤੇ ਬਾਕੀ ਜਾਣਦੇ ਆ। ਉਹਨੇ ਸੰਪਰਕ ਕੀਤਾ ਜੀ ਕਿ ਮੈਂ ਆਪਦੀ ਵਹੁਟੀ ਮਰਵਾਉਣੀ ਆ, ਮੈਂ ਆਪਦੀ ਘਰ ਵਾਲੀ ਮਰਵਾਉਣੀ ਆ। ਇਹਨੇ ਯਾਨੀ ਕਿ ਸੁੱਖ ਰਤੀਆ ਨੇ ਪਤਾ ਲੱਗਾ ਜੀ ਕਿ ਆਨਲਾਈਨ ਚਾਕੂ ਮੰਗਵਾਇਆ, ਕਿਉਂਕਿ ਉਹ ਸੈਲੂਨ ਵਾਲੀ ਨੇ ਇਹਦੇ ਤੱਕ ਸੰਪਰਕ ਕੀਤਾ, ਪੰਜ ਲੱਖ ਦੇ ਵਿੱਚ ਸੌਦਾ ਤੈਅ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਭਾਈ ਇਹਨੇ ਆਨਲਾਈਨ ਆਪਣਾ ਚਾਕੂ ਮੰਗਵਾ ਕੇ ਤੇ ਫਿਰ ਉਹਦੀ ਰੇਕੀ ਕੀਤੀ ਆ। ਇਹ ਨਹੀਂ ਕਿ ਕੋਈ ਉਕਸਾਵੇ ਦੇ ਵਿੱਚ ਆ ਕੇ, ਕੋਈ ਭੜਕਾਹਟ ਦੇ ਵਿੱਚ ਆ ਕੇ, ਪੂਰੇ ਯੋਜਨਾਬੱਧ ਤਰੀਕੇ ਦੇ ਨਾਲ ਉਸ ਔਰਤ ਦੀ ਰੇਕੀ ਕੀਤੀ। ਫਿਰ ਜਦੋਂ ਕੱਲੀ ਤੁਰੀ ਜਾਂਦੀ ਸੀ ਰਾਤ ਦੇ ਵੇਲੇ ਤਾਂ ਉਹਦਾ ਗਲ ਰੇਤਤਾ ਤੇ ਉਹਨੂੰ ਮਾਰ ਦਿੱਤਾ। ਫਿਰ ਇਹ ਦੋਵੇਂ ਜਣੇ ਫਰਾਰ ਹੋ ਗਏ ਤੇ ਮਾਮੇ ਦਾ ਪੁੱਤ। ਮਹਾਰਾਸ਼ਟਰ ਦੀ ਪੁਲਿਸ ਨੂੰ ਪਤਾ ਲੱਗਾ ਜੀ ਕਿ ਇਹ ਨੋਇਡਾ ਦੇ ਵਿੱਚ ਲੁਕੇ ਹੋਏ ਆ, ਇਸ ਕਰਕੇ ਉੱਥੋਂ ਦੀ ਪੁਲਿਸ ਦਾ ਸਹਿਯੋਗ ਲਿਆ ਤੇ ਲੱਗੇ ਦੋਸ਼ਾਂ ਦੇ ਮੁਤਾਬਕ ਇਹਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਪਰਚਾ ਦਰਜ ਹੋਇਆ। ਪੰਜਾਬ ਤੇ ਪੰਜਾਬੋਂ ਬਾਹਰਲੀ ਜਵਾਨੀ ਕਿਹੜੇ ਪਾਸੇ ਨੂੰ ਤੁਰ ਪਈ ਆ, ਸਵਾਲ ਇਹ ਆ।
ਕੀ ਸਾਡੇ ਲਈ ਇੰਸਟਾਗ੍ਰਾਮ ਤੇ ਮਸ਼ਹੂਰ ਹੋਣਾ ਜਾਂ ਰੀਲਾਂ ਦੇ ਵਿੱਚ ਮਸ਼ਹੂਰ ਹੋਣਾ ਇੰਨਾ ਜ਼ਰੂਰੀ ਹੋ ਗਿਆ ਕਿ ਅਸੀਂ ਜ਼ਿੰਦਗੀ ਦੇ ਅਸਲ ਮੁੱਲਾਂ ਨੂੰ ਵਿਸਾਰਤਾ? ਕੀ ਅਸੀਂ ਇਹਨਾਂ ਲੋਕਾਂ ਨੂੰ ਆਪਣਾ ਰੋਲ ਮਾਡਲ ਮੰਨੀਏ? ਅਸੀਂ ਭਗਤ ਸਿੰਘ ਦੀ ਗੱਲ ਕਰਨ ਵਾਲੇ, ਕਰਤਾਰ ਸਿੰਘ ਸਰਾਭਾ ਦੀ ਗੱਲ ਕਰਨ ਵਾਲੇ, ਸ਼ਹੀਦ ਊਧਮ ਸਿੰਘ ਦੀ ਗੱਲ ਕਰਨ ਵਾਲੇ, ਰਾਜਗੁਰੂ ਤੇ ਸੁਖਦੇਵ ਦੀ ਗੱਲ ਕਰਨ ਵਾਲੇ, ਇਹਨਾਂ ਲੋਕਾਂ ਨੂੰ ਰੋਲ ਮਾਡਲ ਮੰਨਦੇ ਹਾਂ। ਸਵਾ ਪੰਜ ਪੰਜ ਲੱਖ ਫੋਲੋਅਰ ਦਿੰਦੇ ਹਾਂ। ਅੱਜ ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਦੇ ਉੱਤੇ ਇੱਕ ਆਈਡੀ ਬਣਾ ਲਓ, ਉਹਦੇ ਤੇ ਭਗਤ ਸਿੰਘ ਦੀ ਜੇਲ੍ਹ ਡਾਇਰੀ ਦੀਆਂ ਗੱਲਾਂ ਲਿਖੋ ਵਿੱਚ, ਉਹਦੇ ਭਗਤ ਸਿੰਘ ਦੀ ਜ਼ਿੰਦਗੀ ਦੇ ਕਿੱਸੇ ਬਿਆਨ ਕਰੋ। ਸੋਚ ਕੇ ਦੇਖੋ ਕਿ ਸਵਾ ਪੰਜ ਲੱਖ ਫੋਲੋਅਰ ਹੋਊਗਾ? ਕੀ ਪੰਜਾਬੀ ਇੰਨੇ ਜ਼ਿਹਨੀ ਤੌਰ ਦੇ ਉੱਤੇ ਮਜ਼ਬੂਤ ਹੈਗੇ ਕਿ ਇੰਨੀਆਂ ਮਹਾਨ ਗੱਲਾਂ ਨੂੰ ਪੜ੍ਹ ਕੇ, ਸੁਣ ਕੇ, ਜਜ਼ਬ ਕਰਕੇ ਕੁਝ ਉਹਦੇ ਤੋਂ ਸਿੱਖਣਗੇ? ਨਹੀਂ। ਪੰਜਾਬੀ ਫੁਕਰੇ ਹੋ ਗਏ ਆ, ਪੰਜਾਬੀ ਹੋਸ਼ੇ ਹੋ ਗਏ ਆ, ਪੰਜਾਬੀ ਬਦਤਮੀਜ਼ੀਆਂ ਕਰਨ ਦੇ ਵਿੱਚ ਵੀ ਕਈ, ਸਾਰੇ ਨਹੀਂ ਮੈਂ ਗੱਲ ਕਰਦਾ, ਮੈਂ ਫਿਰ ਇਹ ਗੱਲ ਕਹਿੰਦਾ, ਕੰਟੈਂਟ ਚੰਗਾ ਬਣਾਉਣ ਵਾਲੇ ਵੀ ਬਹੁਤ ਆ। ਇਹ ਹਰਿਆਣੇ ਦਾ ਸੀ, ਪਰ ਇਹਦੇ ਫੋਲੋਅਰ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਸੀ। ਜਵਾਨੀ ਨੂੰ ਅੱਜ ਕੱਲ੍ਹ ਗੱਲਾਂ ਕਿਹੜੀਆਂ ਪਸੰਦ ਆ ਰਹੀਆਂ? ਟੈਟੂ ਪਸੰਦ ਆ ਰਹੇ ਆ, ਰੀਲਾਂ ਪਸੰਦ ਆ ਰਹੀਆਂ। ਬੰਬੇ ਦੇ ਵਿੱਚ ਜਾ ਕੇ ਤੇ ਰੀਲਾਂ ਦੇ ਉੱਤੇ ਕਿਸੇ ਦੀ ਕੁੜੀ ਨੂੰ ਗਾਲਾਂ ਕੱਢਣੀਆਂ। ਵਿਵਾਦ ਇਹਦਾ ਪਹਿਲਾਂ ਵੀ ਔਰਤਾਂ ਨਾਲ ਪੈਦਾ ਹੋਇਆ, ਹੁਣ ਵੀ ਕਈ ਵਾਰੀ ਪੈਦਾ ਹੋਇਆ। ਇਸ ਬੰਦੇ ਦੀ ਪਛਾਣ ਸਿਰਫ ਗਾਲਾਂ ਕੱਢਣ ਕਰਕੇ ਬਣੀ, ਜਾਂ ਟੈਟੂਆਂ ਦੇ ਕਰਕੇ, ਜਾਂ ਫੁਕਰਬਾਜ਼ੀ ਜੀਆਂ ਵਾਲੀਆਂ ਗੱਲਾਂ ਕਰਕੇ। ਤੇ ਹੁਣ ਭਾਈ ਇਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਇਹਦੇ ਉੱਤੇ ਕੇਸ ਚੱਲੂਗਾ, ਕਾਨੂੰਨੀ ਪ੍ਰਕਿਰਿਆ ਦੇ ਬਾਰੇ ਸਾਨੂੰ ਪਤਾ ਨਹੀਂ ਕੀ ਕੁਝ ਹੋਣਾ, ਪਰ ਇਹਦੇ ਤੋਂ ਇੱਕ ਸਬਕ ਪੰਜਾਬ ਦੀ ਤੇ ਪੰਜਾਬੋਂ ਬਾਹਰਲੀ ਜਵਾਨੀ ਨੂੰ ਜ਼ਰੂਰ ਲੈਣਾ ਚਾਹੀਦਾ ਕਿ ਇਹ ਜ਼ਿੰਦਗੀ ਦਾ ਮੁਕੰਮਲ ਸੱਚ ਨਹੀਂ ਜਿਹੜਾ ਕਿ ਰੀਲਾਂ ਦੇ ਵਿੱਚ ਆਪਾਂ ਦੇਖਦੇ ਹਾਂ। ਰੀਅਲ ਲਾਈਫ ਨੂੰ ਸਮਝੋ, ਰੀਲਾਂ ਵਾਲੀ ਲਾਈਫ ਦੀ ਕੋਈ ਬਾਹਲੀ ਉਮਰ ਨਹੀਂ ਹੈਗੀ। ਤੁਹਾਡਾ ਫੋਲੋਅਰ ਪੰਜ ਕਰੋੜ ਵੀ ਹੋ ਸਕਦਾ, ਦਸ ਕਰੋੜ ਵੀ ਹੋ ਸਕਦਾ, ਪਰ ਜੇ ਤੁਹਾਨੂੰ ਰਾਤ ਬਰਾਤ ਨੂੰ ਲੋੜ ਪੈ ਗਈ ਤਾਂ ਤੁਹਾਡੇ ਫੋਨ ਦੇ ਉੱਤੇ ਕਿੰਨੇ ਜਣੇ ਹਾਜ਼ਰ ਹੁੰਦੇ, ਸਵਾਲ ਇਹ ਆ। ਮੈਂ ਪਿੱਛੇ ਜਿਹੇ ਇੱਕ ਵਿਦਵਾਨ ਦੀ ਗੱਲ ਪੜ੍ਹੀ, ਉਹਨੇ ਕਿਹਾ ਜੀ ਕਿ ਮੰਨ ਲਓ ਤੁਹਾਡਾ ਇੱਕ ਮਿਲੀਅਨ ਫੋਲੋਅਰ ਆ ਜਿਹੜਾ ਉਹ ਫੇਸਬੁੱਕ ਦੇ ਉੱਤੇ, ਤੇ ਇੱਕ ਮਿਲੀਅਨ ਹੈਗਾ ਜੀ ਤੁਹਾਡਾ ਇੰਸਟਾਗ੍ਰਾਮ ਦੇ ਉੱਤੇ, ਦੋ ਮਿਲੀਅਨ ਹੋ ਗਿਆ। ਪਰ ਜੇ ਤੁਹਾਨੂੰ ਰਾਤ ਨੂੰ ਦੋ ਵਜੇ ਜਾਂ ਰਾਤ ਨੂੰ ਇੱਕ ਵਜੇ ਦਿਲ ਦਾ ਦੌਰਾ ਪੈਂਦਾ, ਤੁਹਾਨੂੰ ਕੋਈ ਬਹੁਤ ਵੱਡੀ ਸਮੱਸਿਆ ਆ ਜਾਂਦੀ ਆ, ਫਿਰ ਤੁਸੀਂ ਪਹਿਲੇ ਪੰਜ ਬੰਦੇ ਕਿਹੜੇ ਆ ਜਿਹੜੇ ਤੁਹਾਨੂੰ ਇਹ ਨਹੀਂ ਗੱਲ ਕਹਿਣਗੇ ਕਿ ਬਾਈ ਇੱਕ ਵੱਜ ਗਿਆ ਤੜਕੇ ਆਉਂਦੇ ਆ, ਉਹ ਬਾਈ ਹੁਣ ਤਾਂ ਯਾਰ ਹੁਣੇ ਸੁੱਤੇ ਆ, ਦੋ ਵੱਜ ਗਏ ਆ, ਆਉਣਾ ਔਖਾ, ਫੇਰ ਆਵਾਂਗੇ, ਤੜਕੇ ਤੱਕ ਆ ਜਾਂਗੇ, ਦਿਨ ਚੜ੍ਹਿਆ ਹੁੰਦਾ ਤਾਂ ਬਾਈ ਜੀ ਆ ਜਾਂਦੇ। ਜਿਹੜੇ ਉਦੋਂ ਹੀ ਤੁਰ ਪੈਣ ਤੁਹਾਡੇ ਕੰਮ ਆਉਣ, ਉਹ ਕਿਹੜੇ ਕਿਹੜੇ ਬੰਦੇ ਆ? ਸੋ ਜੇ ਤਾਂ ਤੁਸੀਂ ਸੁੱਖ ਰਤੀਏ ਨੂੰ ਪਸੰਦ ਕਰਦੇ ਹੋ ਫਿਰ ਤੁਹਾਡੀ ਆਪਣੀ ਨਿੱਜੀ ਇੱਛਾ, ਪਰ ਮੇਰੀ ਪੰਜਾਬ ਦੀ ਜਵਾਨੀ ਨੂੰ ਇੱਕ ਬੇਨਤੀ ਆ, ਉਹ ਜਿਵੇਂ ਸਿਆਣੇ ਨਹੀਂ ਗੱਲ ਕਹਿੰਦੇ ਵੀ ਚੋਰ ਨੂੰ ਖਾਂਦੇ ਨੂੰ ਨਾ ਵੇਖੋ, ਚੋਰ ਦੇ ਪੈਂਦੀਆਂ ਵੇਖੋ। ਅਸੀਂ ਚੋਰ ਨੂੰ ਖਾਂਦੇ ਹੋਏ ਨੂੰ ਕਈ ਵਾਰੀ ਵੇਖ ਕੇ ਕਹਿੰਦੇ ਵੀ ਕਿਆ ਪਕਵਾਨ ਛਕਦਾ, ਹਰ ਰੋਜ਼ ਹੀ ਖਾਂਦਾ ਪਕਵਾਨ ਨਵੇਂ ਨਵੇਂ, ਪਰ ਜੇ ਆਪਾਂ ਉਹਦੇ ਪੈਂਦੀਆਂ ਵੇਖ ਲਈਏ ਤਾਂ ਫਿਰ ਪਤਾ ਲੱਗ ਜਾਊਗਾ ਵੀ ਭਾਈ ਇਹਦੇ ਪੈਂਦੀਆਂ ਕਿਉਂ ਆ ਤੇ ਇਹ ਖਾਂਦਾ ਕਿਵੇਂ ਸੀ, ਇਹ ਲਿਆਉਂਦਾ ਕਿੱਥੋਂ ਸੀ, ਇਹਦੀਆਂ ਕਰਤੂਤਾਂ ਕੀ ਕੀ ਆ। ਜਿਹੜੇ ਮੁੰਡੇ ਕੁੜੀਆਂ ਭਾਵੇਂ ਪੰਜਾਬੀ ਆ ਤੇ ਭਾਵੇਂ ਪੰਜਾਬੋਂ ਬਾਹਰਲੇ ਆ, ਜਿਹੜੇ ਆਪਦੇ ਅੱਧੇ ਲੀੜੇ ਲਾਹ ਕੇ ਤੇ ਕੁੜੀਆਂ ਤਾਂ ਅੱਜ ਕੱਲ੍ਹ ਆਪਦਾ ਆ ਜਿਹੜਾ ਅੱਧੇ ਅੰਗ ਦਿਖਾ ਕੇ ਤੇ ਆਪਦੀਆਂ ਪੈਂਟਾਂ ਨੂੰ ਲਾਹ ਕੇ ਤੇ ਜੋ ਜੋ ਗੰਦ ਪਾਉਂਦੀਆਂ ਤੇ ਉਹ ਵੀ ਆਪਾਂ ਜਾਣਦੇ ਆ, ਤੇ ਜੋ ਮੁੰਡੇ ਕਈ ਚਵਲਾਂ ਮਾਰਦੇ ਉਹਦੇ ਬਾਰੇ ਵੀ ਜਾਣਦੇ ਆ। ਅੱਜ ਫੋਲੋਅਰ ਹੀ ਸਭ ਕੁਝ ਹੋ ਗਿਆ, ਨੈਤਿਕਤਾ ਕਿੱਥੇ ਆ? ਚੰਗਾ ਕੰਮ ਕਰਨ ਵਾਲੇ ਲੋਕਾਂ ਨੂੰ ਸਲਾਮ ਕਰਨੀ ਬਣਦੀ ਆ। ਤੁਸੀਂ ਸੁੱਖ ਰਤੀਏ ਵਾਲੇ ਪਾਸੇ ਆ ਜਾਂ ਤੁਸੀਂ ਹੋਰ ਪਾਸੇ ਆ, ਚੰਗਿਆਂ ਵਾਲੇ ਪਾਸੇ, ਇਹ ਤੁਸੀਂ ਆਪ ਚੋਣ ਕਰਨੀ ਆ। ਤੁਹਾਡੀਆਂ ਗੱਲਾਂ ਤੋਂ, ਤੁਹਾਡੀ ਪਸੰਦ ਨਾ ਪਸੰਦ ਤੋਂ ਪਤਾ ਲੱਗ ਜਾਊਗਾ ਤੁਸੀਂ ਜ਼ਿਹਨੀ ਤੌਰ ਤੇ ਕਿਹੋ ਜਿਹੇ ਆ। ਸੋ ਇਸ ਮੁੰਡੇ ਨੂੰ, ਸੁੱਖ ਰਤੀਏ ਨੂੰ, ਜਿਹਦੀ ਉਮਰ ਮੇਰਾ ਖਿਆਲ ਹਾਲੇ ਕੋਈ ਤੇਈ ਚੌਵੀ ਪੱਚੀ ਸਾਲ ਹੀ ਹੋਣੀ ਆ, ਇਹਨੂੰ ਜਦੋਂ ਹੁਣ ਆਪਾਂ ਫਸਿਆ ਹੋਇਆ ਵੇਖਦੇ ਆ ਤਾਂ ਇਹ ਗੱਲ ਤਿਆਗ ਦਿਓ ਕਿ ਭਾਈ ਸੋਸ਼ਲ ਮੀਡੀਆ ਦੇ ਉੱਤੇ, ਇੰਸਟਾਗ੍ਰਾਮ ਦੀਆਂ ਰੀਲਾਂ ਦੇ ਉੱਤੇ ਜਿਹੜੇ ਛਾਉਂਦੇ ਆ ਉਹ ਐਂ ਕਰ ਦਿੰਦੇ ਆ, ਬਾਲੀਵੁੱਡ ਦੇ ਵਿੱਚ ਧਾਕ ਬਣ ਜਾਂਦੀ ਆ, ਧੱਕ ਪਾਤੀ ਆ, ਫਲਾਣਾ ਕਰਤਾ, ਢਿੰਗੜਾ ਕਰਤਾ। ਹਵਾ 'ਚ ਡਾਂਗਾ ਮਾਰਨੀਆਂ ਬੰਦ ਕਰੋ, ਜ਼ਿੰਦਗੀ ਦੇ ਅਸਲ ਸਾਰ ਦੇ ਨਾਲ ਜੁੜੋ, ਜ਼ਿੰਦਗੀ ਦੀ ਹਕੀਕਤ ਕੀ ਇਹਨੂੰ ਸਮਝੋ, ਮਿੱਟੀ ਨਾਲ ਜੁੜਨਾ ਸਿੱਖੋ, ਫੁਕਰੀਆਂ ਗੱਲਾਂ ਬਾਅਦ ਦੀਆਂ। ਹੁਣ ਇਹਦੇ ਮਾਤਾ ਪਿਤਾ ਨੇ ਜਿਹੜੇ, ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਦਾ ਹਾਲ ਕੀ ਹੋਊਗਾ, ਪਰ ਇਹਦੇ ਲੱਛਣ ਦੇਖ ਲਓ। ਜੇ ਇਹਨੇ ਗਾਲਾਂ ਗੂਲਾਂ ਨਾ ਕੱਢੀਆਂ ਹੁੰਦੀਆਂ ਜਾਂ ਆਮ ਸਧਾਰਨ ਤੌਰ ਤੇ ਜਿਵੇਂ ਬਾਕੀ ਕਈ ਰੀਲਾਂ ਬਣਾਉਂਦੇ ਉਵੇਂ ਬਣਾਉਂਦਾ ਹੁੰਦਾ, ਇਹਨੇ ਚਰਚਾ ਦੇ ਵਿੱਚ ਵੀ ਨਹੀਂ ਆਉਣਾ ਸੀ। ਤੁਸੀਂ ਲੋਕ ਵੀ ਜਿਹੜੇ ਕਿ ਇਹੋ ਜਿਹੀਆਂ ਊਲ ਜਲੂਲ ਹਰਕਤਾਂ ਨੂੰ ਤੇ ਬੇਹੂਦਾ ਜਿਹੀਆਂ ਗੱਲਾਂ ਕਰਨ ਵਾਲੇ ਲੋਕਾਂ ਨੂੰ ਪਸੰਦ ਕਰਦੇ ਹੋ, ਬਰਾਬਰ ਦੇ ਜ਼ਿੰਮੇਵਾਰ ਹੋ। ਉਹਨੇ ਸੁਪਨੇ ਵੱਡੇ ਲਏ ਪਰ ਗਲਤ ਤਰੀਕੇ ਨਾਲ ਪੂਰੇ ਕਰਨੇ ਚਾਹੇ ਤੇ ਉਹ ਮਾਡਲ ਬਣ ਗਿਆ, ਐਕਟਰ ਬਣ ਗਿਆ, ਹੁਣ ਕਾਤਲ ਬਣ ਗਿਆ। ਇਹ ਮੈਨੂੰ ਇੱਕ ਹੋਰ ਉਦਾਹਰਨ ਚੇਤੇ ਆ ਗਈ। ਪੰਜਾਬ ਦੇ ਵਿੱਚ ਇਹ ਮੇਰਾ ਖਿਆਲ ਇੱਕ ਦਹਾਕਾ ਪੁਰਾਣੀ ਗੱਲ ਹੋਣੀ ਆ। ਪੰਜਾਬ ਦਾ ਇੱਕ ਮਸ਼ਹੂਰ ਡਾਇਰੈਕਟਰ ਸੀ, ਉਹਨੇ ਇੱਕ ਫਿਲਮ ਕਰਨੀ ਸੀ, ਉਹਦੀ ਇੱਛਾ ਸੀ ਕਿ ਮੈਂ ਵੀ ਫਿਲਮ ਬਣਾਵਾਂ, ਪੈਸੇ ਹੈ ਨਹੀਂ ਸੀ। ਉਹਨੇ ਇੱਕ ਅਮੀਰ ਦੇ ਬੱਚੇ ਨੂੰ ਅਗਵਾ ਕਰ ਲਿਆ ਸੀ ਵੀ ਪੈਸੇ ਦਿਓ ਤੇ ਬੱਚਾ ਲੈ ਲਓ, ਪਰ ਉਹ ਫੜਿਆ ਗਿਆ ਸੀ ਤੇ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਿਹਾ ਤੇ ਅੱਜ ਉਹਦਾ ਕੋਈ ਭਵਿੱਖ ਨਹੀਂ ਆ। ਸੋ ਤੁਸੀਂ ਜਿਹੜੇ ਵੇਹਨੇ ਵੀ ਭਾਈ ਆ ਚਮਕਦਾ ਬਹੁਤ ਆ, ਆ ਫਲਾਣਾ ਬਹੁਤ ਆ, ਢੀਂਗੜਾ ਬਹੁਤ ਆ, ਇਹ ਭਾਈ ਫਿਲਟਰਾਂ ਦੇ ਕਮਾਲ ਆ, ਇਹ ਫੋਕੀਆਂ ਗੱਲਾਂ ਦੇ ਕਮਾਲ ਆ, ਇਹ ਫੁਕਰਬਾਜ਼ੀਆਂ ਦੇ ਕਮਾਲ ਆ। ਜ਼ਿੰਦਗੀ ਦੇ ਸਾਰ ਨੂੰ ਸਮਝੋ, ਤੁਸੀਂ ਸੁੱਖ ਰਤੀਆ ਬਣਨਾ ਕਿ ਚੰਗੇ ਕਿਰਦਾਰ ਵਾਲਾ ਬਣਨਾ, ਇਹ ਤੁਹਾਡੀ ਮਰਜ਼ੀ ਆ।